Ladowal toll plaza Punjab ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਮੰਨਿਆ ਜਾਂਦਾ ਹੈ ਤੇ ਹੁਣ ਇੱਕ ਵਾਰ ਫਿਰ ਤੋਂ ਮਹਿੰਗਾ ਹੋਣ ਜਾ ਰਿਹਾ ਹੈ। ਕਿਹੜੇ-ਕਿਹੜੇ ਵਾਹਨਾਂ ਦੇ ਕਿੰਨੇ-ਕਿੰਨੇ ਰੇਟ ਵਧਾਏ ਗਏ ਨੇ, ਉਹ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਦਰਅਸਲ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਟੋਲ ਫੀਸ ਦਰ ਵਿੱਚ ਵਾਧੇ ਦਾ ਐਲਾਨ ਕਰ ਦਿੱਤਾ ਗਿਆ ਹੈ। ਟੋਲ ਪਲਾਜ਼ੇ ਦੇ ਮੈਨੇਜਰ ਵਿਪਨ ਰਾਏ ਨੇ ਦੱਸਿਆ ਕਿ ਜਿਹੜਾ ਅਪ੍ਰੈਲ 1 ਤੋਂ 2025 ਤੋਂ ਜਿਹੜਾ ਟੋਲ ਪਲਾਜ਼ੇ ਤੇ ਨਵੀਆਂ ਫੀਸਾਂ ਦਰਾਂ ਲਾਗੂ ਕੀਤੀਆਂ ਜਾਣਗੀਆਂ। ਉਹਨਾਂ ਦੱਸਿਆ ਕਿ ਨੈਸ਼ਨਲ ਹਾਈਵੇ ਅਥਾਰਟੀ ਦੀਆਂ ਹਦਾਇਤਾਂ ਮੁਤਾਬਕ ਇਸ ਵਾਰ ਟੋਲ ਫੀਸ ਦਰ ਵਿੱਚ 5% ਦਾ ਵਾਧਾ ਕੀਤਾ ਗਿਆ ਹੈ। ਇਹ ਵਾਧਾ 31 ਮਾਰਚ 2025 ਦੀ ਰਾਤ ਨੂੰ 12 ਵੱਜਣ ਤੋਂ ਬਾਅਦ ਲਾਗੂ ਹੋ ਗਿਆ ਹੈ। ਉਹਨਾਂ ਦੱਸਿਆ ਕਿ ਕਾਰ, ਜੀਪ, ਵੈਨ ਜਾਂ ਲਾਈਟ ਮੋਟਰ vehicle ਨੂੰ ਹੁਣ ਇੱਕ ਪਾਸੇ ਵਾਸਤੇ 230 ਰੁਪਈਏ, ਜਦੋਂ ਕਿ ਦੋਵੇਂ ਪਾਸਿਆਂ ਤੋਂ ਆਉਣ ਜਾਣ ਲਈ 345 ਰੁਪਏ ਦੀ ਫੀਸ ਦੇਣੀ ਪਏਗੀ। ਇਸ ਤੋਂ ਪਹਿਲਾਂ ਇਹ ਫੀਸ ਸੀ ਜਿਹੜੀ ਉਹ 220 ਰੁਪਈਏ ਸੀ ਅਤੇ ਆਉਣ ਜਾਣ ਵਾਸਤੇ 330 ਰੁਪਈਏ ਸੀ। ਇਸ ਤਰ੍ਹਾਂ ਹਲਕਾ ਵਪਾਰਕ ਵਾਹਨ, ਲਾਈਟ ਬੱਸ, ਮਾਲ ਗੱਡੀ, ਮਿੰਨੀ ਬੱਸ ਜਾਂ ਟਰੱਕ ਨੂੰ ਇੱਕ ਪਾਸੇ ਵਾਸਤੇ 370 ਰੁਪਈਏ ਅਤੇ ਦੋਵੇਂ ਪਾਸਿਆਂ ਲਈ 555 ਰੁਪਈਏ ਅਦਾ ਕਰਨੇ ਪੈਣਗੇ, ਜਦੋਂ ਕਿ ਪਹਿਲਾਂ 355 ਰੁਪਈਏ ਅਤੇ ਦੋਵੇਂ ਪਾਸਿਆਂ ਵਾਸਤੇ 535 ਰੁਪਈਏ ਦੇਣੇ ਪੈਂਦੇ ਸੀਗੇ। ਹੁਣ ਦੋ ਐਕਸਲ ਵਾਹਨ ਨੂੰ ਇੱਕ ਪਾਸੇ ਵਾਸਤੇ 775 ਰੁਪਈਏ, ਜਦੋਂ ਕਿ ਦੋਵੇਂ ਪਾਸਿਆਂ ਲਈ 1600 1160 ਰੁਪਈਏ ਅਦਾ ਕਰਨੇ ਪੈਣਗੇ। ਇਸ ਤੋਂ ਪਹਿਲਾਂ ਜਿਹੜੀ ਇਹ ਸੀਗੇ ਇੱਕ ਪਾਸੇ ਲਈ 745 ਰੁਪਈਆ ਸੀਗਾ ਤੇ ਦੋਵੇਂ ਪਾਸਿਆਂ ਲਈ 1120 ਰੁਪਈਆ ਦੇਣਾ ਪੈਂਦਾ ਸੀਗਾ, ਤਾਂ 5% ਵਧਾ ਦਿੱਤੇ ਗਏ ਨੇ। ਤੇ ਹੁਣ ਤਿੰਨ ਐਕਸਲ ਵਪਾਰਕ ਵਾਹਨਾਂ ਨੂੰ ਇੱਕ ਪਾਸੇ ਵਾਸਤੇ 845 ਰੁਪਈਏ ਤੇ ਦੋਵੇਂ ਪਾਸਿਆਂ ਲਈ 1265 ਰੁਪਈਏ ਅਦਾ ਕਰਨੇ ਪੈਣਗੇ, ਜਦੋਂ ਕਿ ਇਸ ਤੋਂ ਪਹਿਲਾਂ 815 ਰੁਪਈਏ ਇੱਕ ਪਾਸੇ ਵਾਸਤੇ ਤੇ ਦੋਵੇਂ ਪਾਸੇ ਵਾਸਤੇ 1225 ਰੁਪਈਏ ਦੇਣੇ ਪੈਂਦੇ ਸੀ। ਇਸ ਤਰ੍ਹਾਂ ਹੀ 4, 5 ਤੇ 6 ਐਕਸਲ ਵਪਾਰਕ ਭਾਰੀ ਵਾਹਨਾਂ ਨੂੰ ਹੁਣ ਇੱਕ ਪਾਸੇ ਲਈ 1215 ਰੁਪਏ ਤੇ ਦੋਵੇਂ ਪਾਸਿਆਂ ਲਈ 1820 ਰੁਪਈਏ ਅਦਾ ਕਰਨੇ ਪੈਣਗੇ, ਜਦੋਂ ਕਿ ਇਸ ਪਹਿਲਾਂ ਕ੍ਰਮਵਾਰ 1170 ਰੁਪਈਏ ਅਤੇ 1755 ਰੁਪਈਏ ਦੇਣੇ ਪੈਂਦੇ ਸੀ। ਉਹਨਾਂ ਦੱਸਿਆ ਕਿ 7 ਐਕਸਲ ਅਤੇ ਇਸ ਤੋਂ ਉੱਪਰ ਵਾਲੇ ਵਪਾਰਕ ਵਾਹਨਾਂ ਨੂੰ ਇੱਕ ਪਾਸੇ ਵਾਸਤੇ 1475 ਰੁਪਈਏ, ਜਦੋਂ ਕਿ ਦੋਵੇਂ ਪਾਸਿਆਂ ਲਈ 2215 ਰੁਪਈਏ ਅਦਾ ਕਰਨੇ ਪੈਣਗੇ। ਇਸ ਤੋਂ ਪਹਿਲਾਂ ਇਹ ਫੀਸ ਦੀ ਦਰ ਕ੍ਰਮਵਾਰ 1425 ਰੁਪਈਏ ਅਤੇ 2146 ਰੁਪਈਏ ਹੁੰਦੀ ਸੀਗੀ, ਜਿਨ੍ਹਾਂ ਦੇ ਵਿੱਚ ਵੱਡੀਆਂ ਲੋਡਰ, ਜੇਸੀਬੀ, ਕਰੈਨਾਂ ਆਉਂਦੀਆਂ ਨੇ। ਤਾਂ ਇਸ ਤਰੀਕੇ ਦੇ ਨਾਲ ਇਹ ਜਿਹੜੀਆਂ ਫੀਸਾਂ ਵਧਾ ਦਿੱਤੀਆਂ ਗਈਆਂ ਨੇ, 5% ਦਾ ਵਾਧਾ ਕਰ ਦਿੱਤਾ ਗਿਆ ਹੈ 1 ਅਪ੍ਰੈਲ ਤੋਂ, ਕਿਉਂਕਿ ਜਿਹੜਾ ਸਾਲ ਦਾ ਅੰਤ ਹੁੰਦਾ ਹੈ ਸਰਕਾਰੀ ਕੈਲੰਡਰਾਂ ਮੁਤਾਬਕ ਉਹ 31 ਮਾਰਚ ਤੱਕ ਹੁੰਦਾ ਹੈ ਤੇ 1 ਅਪ੍ਰੈਲ ਤੋਂ ਜਿਹੜਾ ਨਵਾਂ ਸਾਲ ਸਰਕਾਰੀ ਕੈਲੰਡਰਾਂ ਮੁਤਾਬਕ ਸ਼ੁਰੂ ਹੁੰਦਾ ਹੈ। ਜਿਹੜੇ ਇਨਕਮ ਟੈਕਸ ਵਗੈਰਾ ਨੇ, ਉਹ ਸਾਰਾ ਕੁਝ ਸਰਕਾਰ ਦੇ ਅਕੋਰਡਿੰਗ 1 ਤਰੀਕ ਤੋਂ ਨਵਾਂ ਲਾਗੂ ਹੁੰਦਾ ਹੁੰਦਾ ਹੈ। ਤਾਂ ਹੁਣ ਉਹਨਾਂ ਲੋਕਾਂ ਦੀ ਜੇਬ ਤੇ ਅਸਰ ਪੈਣਾ, ਕਿਉਂਕਿ ਅੱਜ ਦੇ ਸਮੇਂ ਵਿੱਚ ਜ਼ਿਆਦਾਤਰ ਲੋਕ ਆਪਣੇ ਵਾਹਨ ਲੈ ਕੇ, ਭਾਵੇਂ ਦੋ ਦੋ ਚੱਕੀ ਵਾਹਨ ਹੋਣ ਚਾਹੇ ਚਾਰ ਚੱਕੀ ਵਾਹਨ ਹੋਣ, ਉਹ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੇ ਨੇ ਤੇ ਬਹੁਤ ਸਾਰੇ ਲੋਕਾਂ ਨੂੰ ਲੁਧਿਆਣੇ ਤੋਂ ਜਲੰਧਰ ਵੱਲ ਨੂੰ ਜਾਣਾ ਪੈਂਦਾ ਹੈ ਤੇ ਹੁਣ ਇਹ ਮਾਰ ਵੀ ਉਹਨਾਂ ਦੇ ਉੱਤੇ ਪਏਗੀ ਆਰਥਿਕ ਤੌਰ ਤੇ। ਹਾਲਾਂਕਿ ਇਹ ਵੀ ਬਹੁਤ ਸਾਰਾ ਦਾਅਵਾ ਹੋ ਚੁੱਕਿਆ ਹੈ। ਰਾਘਵ ਚੱਢਾ, ਜੋ ਕਿ ਰਾਜ ਸਭਾ ਮੈਂਬਰ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਉੱਥੇ ਮੁੱਦਾ ਚੁੱਕ ਚੁੱਕੇ ਨੇ ਕਿ ਜਦੋਂ ਕੋਈ ਨਵੀਂ ਕਾਰ ਖਰੀਦਦਾ, ਉਹਦੇ ਉੱਤੇ ਵੀ ਟੈਕਸ ਲੱਗਦਾ ਹੈ, ਸਾਰੇ ਟੈਕਸ ਦੇਣੇ ਪੈਂਦੇ ਨੇ, ਰੋਡ ਟੈਕਸ ਵੀ ਲੱਗਦਾ ਉਹਦੇ ਉੱਤੇ, ਤੇ ਜਦੋਂ ਕੋਈ ਪੁਰਾਣੀ ਕਾਰ ਖਰੀਦਦਾ ਉਹਦੇ ਵਿੱਚ ਵੀ ਉਹਦਾ ਆ ਜਾਂਦਾ ਹੈ। ਪਰ ਅਲੱਗ ਤੋਂ ਟੈਕਸ ਨੇ ਜਿਹੜੇ ਉਹ ਲੋਕਾਂ ਨੂੰ ਦੇਣੇ ਪੈਂਦੇ ਨੇ, ਲੋਕਾਂ ਦੀ ਜੇਬ ਦੇ ਉੱਤੇ ਅਸਰ ਪੈਂਦਾ ਇਸ ਦਾ। ਤਾਂ ਇਹ ਜਿਹੜੇ ਟੋਲ ਪਲਾਜ਼ੇ ਨੇ ਇਹ ਨਹੀਂ ਲੱਗਣੇ ਚਾਹੀਦੇ, ਟੋਲ ਟੈਕਸ ਨਹੀਂ ਲੱਗਣੇ ਚਾਹੀਦੇ, ਕਿਉਂਕਿ ਸਰਕਾਰ ਦੁੱਗਣੀ ਮਾਰ ਆਮ ਲੋਕਾਂ ਤੇ ਪਾ ਰਹੀ ਹੈ। ਕਿਉਂਕਿ ਜਿਹੜੇ ਮੰਤਰੀ ਹੁੰਦੇ ਨੇ ਜਾਂ ਐਮਐਲਏ ਹੁੰਦੇ ਨੇ ਕਿਸੇ ਸਟੇਟ ਦੇ, ਮੁੱਖ ਮੰਤਰੀ, ਰਾਜ ਸਭਾ ਮੈਂਬਰ, ਲੋਕ ਸਭਾ ਮੈਂਬਰ, ਜਿੰਨੇ ਵੀ ਐਕਟਿਵ ਪੋਲੀਟੀਸ਼ਨ ਹੁੰਦੇ ਨੇ, ਜਿਹੜੇ ਸਰਕਾਰਾਂ ਦੇ ਵਿੱਚ ਹੁੰਦੇ ਨੇ, ਚਾਹੇ ਕਹਿ ਲਈਏ ਕਿ ਸੱਤਾ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਇਸ ਤੋਂ ਛੋਟ ਹੁੰਦੀ ਹੈ, ਉਹਨਾਂ ਦੇ ਕਾਰਡ ਹੁੰਦੇ ਨੇ, ਜਿਸ ਕਰਕੇ ਉਹਨਾਂ ਨੂੰ ਇਹ ਟੋਲ ਅਦਾ ਨਹੀਂ ਕਰਨੇ ਪੈਂਦੇ। ਪਰ ਦੂਜੇ ਪਾਸੇ ਜਿਹੜੀ ਆਮ ਜਨਤਾ ਹੈ, ਜਿਨ੍ਹਾਂ ਤੋਂ ਵੋਟਾਂ ਲਈਆਂ ਹੁੰਦੀਆਂ ਨੇ, ਉਹਨਾਂ ਨੂੰ ਇਸ ਦੀ ਦੁੱਗਣੀ ਮਾਰ ਪੈਂਦੀ ਹੈ। ਇੱਕ ਤਾਂ ਵਾਹਨ ਖਰੀਦਣ ਵੇਲੇ ਟੈਕਸ ਦਿਓ, ਦੂਜੇ ਪਾਸੇ ਜਦੋਂ ਰੋਡ ਦੇ ਉੱਤੇ ਚੱਲਣਾ ਹੈ ਉਦੋਂ ਟੈਕਸ ਦਿਓ। ਤਾਂ ਅਜਿਹੇ ਹਾਲਾਤਾਂ ਵਿੱਚ ਸਾਰਾ ਜਿਹੜਾ ਬੋਝ ਹੈ ਉਹ ਆਮ ਜਨਤਾ ਤੇ ਪਾਇਆ ਜਾਂਦਾ ਹੈ, ਜਦੋਂ ਕਿ ਜਨਤਾ ਚੁਣਦੀ ਹੈ ਕਿ ਅਸੀਂ ਅਜਿਹੀ ਸਰਕਾਰ ਚੁਣਦੇ ਹਾਂ, ਅਸੀਂ ਅਜਿਹੇ ਲੋਕਾਂ ਨੂੰ ਚੁਣਦੇ ਹਾਂ ਜਿਹੜੇ ਕਿ ਸਾਡੀ ਭਲਾਈ ਕਰਨਗੇ, ਪਰ ਉਹ ਲੋਕਾਂ ਦੀ ਬਰਬਾਦੀ ਕਰਦੇ ਹੀ ਨਜ਼ਰ ਆਉਂਦੇ ਨੇ, ਲੋਕਾਂ ਦੇ ਆਰਥਿਕ ਤੌਰ ਦੇ ਉੱਤੇ ਨੁਕਸਾਨ ਕਰਦੀ ਨਜ਼ਰ ਆਉਂਦੇ ਨੇ, ਜੋ ਹਾਲਾਤ ਦੇਖਣ ਦੇ ਵਿੱਚ ਨਜ਼ਰ ਆਉਂਦੇ ਨੇ। ਤਾਂ ਹੁਣ ਇੱਕ ਵਾਰ ਫਿਰ ਤੋਂ 5% ਦੀਆਂ ਜਿਹੜੀਆਂ ਫੀਸਾਂ ਵਧਾ ਦਿੱਤੀਆਂ ਗਈਆਂ ਨੇ। ਹਾਲਾਂਕਿ ਮੁੱਖ ਮੰਤਰੀ bhagwant mann ਵੱਲੋਂ ਦਾਅਵਾ ਕੀਤਾ ਗਿਆ ਕਿ ਪੰਜਾਬ ਦੇ ਅੰਦਰੋਂ ਅਸੀਂ ਆਪਣੀ ਸਰਕਾਰ ਦੇ ਦੌਰਾਨ 18 ਟੋਲ ਪਲਾਜ਼ੇ ਬੰਦ ਕਰ ਚੁੱਕੇ ਹਾਂ ਜਿਨ੍ਹਾਂ ਦੀ ਮਿਆਦ ਪੂਰੀ ਹੋ ਚੁੱਕੀ ਸੀ। ਪਰ ਵੱਡਾ ਸਵਾਲ ਇਹ ਵੀ ਹੈ ਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਤਾਂ ਲਾਡੋਵਾਲ ਵਾਲਾ ਹੈ, ਜੇਕਰ ਇਸ ਦੀ ਮਿਆਦ ਹੈ ਕਦੋਂ ਤੱਕ ਹੈ, ਕੀ ਇਸ ਨੂੰ ਵੀ ਬੰਦ ਕੀਤਾ ਜਾਊਗਾ? ਕਿਉਂਕਿ ਇਹ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਦਾ toll plaza ਹੈ, ਇਸ ਕਰਕੇ ਇਹਦੇ ਉੱਤੇ ਵੀ ਉਹਨਾਂ ਨੇ ਬਿਆਨ ਦਿੱਤਾ ਸੀਗਾ ਕਿ ਇਹ ਵੀ ਮੇਰੀ ਨਜ਼ਰ ਦੇ ਵਿੱਚ ਹੈ, ਕਿਉਂਕਿ ਜਿਸ ਵਕਤ bhagwant mann ਕਲਾਕਾਰ ਹੁੰਦੇ ਸੀ ਤਾਂ ਉਹਨਾਂ ਨੂੰ ਵੀ ਪੰਜਾਬ ਦੀ ਥਾਂ ਥਾਂ ਤੇ ਜਾਣਾ ਪੈਂਦਾ ਸੀਗਾ, ਰੋਡਾਂ ਦੇ ਉੱਤੋਂ ਗੁਜ਼ਰਨਾ ਪੈਂਦਾ ਸੀਗਾ, ਤਾਂ ਇਸ ਕਰਕੇ ਉਹਨਾਂ ਨੂੰ ਵੀ ਇਸ ਦੀ ਮਾਰ ਝੱਲਣੀ ਪੈਂਦੀ ਸੀ। ਪਰ ਜਦੋਂ ਹੀ ਉਹ ਮੁੱਖ ਮੰਤਰੀ ਬਣੇ ਉਦੋਂ ਵੀ ਉਹਨਾਂ ਦੇ ਅੰਦਰ ਦਰਦ ਜ਼ਰੂਰ ਹੈਗਾ ਕਿ ਟੋਲ ਪਲਾਜ਼ੇ ਬੰਦ ਹੋਣੇ ਚਾਹੀਦੇ ਨੇ, ਲੋਕਾਂ ਤੋਂ ਵਾਧੂ ਪੈਸਾ ਨਹੀਂ ਵਸੂਲਣਾ ਚਾਹੀਦਾ, ਉਹਨਾਂ ਨੂੰ ਕੁਝ ਰਾਹਤ ਦੇਣੀ ਚਾਹੀਦੀ ਹੈ। ਪਰ ਦੇਖਣਾ ਹੋਏਗਾ ਕਿ ਲਾਡੋਵਾਲ ਵਾਲਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਵੀ ਕੀ ਮਿਆਦ ਪੂਰੀ ਹੋਣ ਤੋਂ ਬਾਅਦ ਬੰਦ ਕਰ ਦਿੱਤਾ ਜਾਊਗਾ? ਵੱਡਾ ਸਵਾਲ ਹੈ, ਲੋਕ ਵੀ ਇਸ ਘੜੀ ਦੀ ਉਡੀਕ ਕਰ ਰਹੇ ਨੇ। ਦਿਓ ਇਜਾਜ਼ਤ, ਧੰਨਵਾਦ।